ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਵਿਖੇ ਪੰਜਾਬ ਪਛੜੀਆਂ ਸ਼੍ਰੇਣੀਆਂ ਦੇ ਚੇਅਰਮੈਨ ਡਾਕਟਰ ਮਲਕੀਤ ਸਿੰਘ ਪਹੁੰਚੇ ਨੇ, ਜਿੱਥੇ ਉਹਨਾਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨੀ ਸੀ। ਤਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਪਛੜੀਆਂ ਸ਼੍ਰੇਣੀਆਂ ਦੇ ਲਈ ਚੱਲ ਰਹੀਆਂ ਸਕੀਮਾਂ ਨੂੰ ਸੁਚਾਰੂ ਢੰਗ ਦੇ ਨਾਲ ਲਾਗੂ ਕੀਤਾ ਜਾ ਸਕੇ, ਇਸ ਨੂੰ ਲੈ ਕੇ ਮੀਟਿੰਗ ਹੋਣੀ ਸੀ। ਤੇ ਮੀਡੀਆ ਕਰਮੀਆਂ ਦੇ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਹਾਨੂੰ ਕਿੰਨੀਆਂ ਸ਼ਿਕਾਇਤਾਂ ਮਿਲਦੀਆਂ ਨੇ, ਕਿੰਨਿਆਂ ਦਾ ਨਿਪਟਾਰਾ ਕੀਤਾ ਗਿਆ। ਤਾਂ ਚੇਅਰਮੈਨ ਡਾਕਟਰ ਮਲਕੀਤ ਸਿੰਘ ਦਾ ਇਹ ਕਹਿਣਾ ਹੈ ਕਿ ਅਧਿਕਾਰੀਆਂ ਦੇ ਨਾਲ ਤੇ ਪਬਲਿਕ ਦੀਆਂ ਸ਼ਿਕਾਇਤਾਂ ਨੂੰ ਲੈ ਕੇ ਅਜੇ ਮੀਟਿੰਗ ਕਰਨੀ ਹੈ। ਹਾਲਾਂਕਿ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਸੀ ਤਾਂ ਕਿ ਅਧਿਕਾਰੀਆਂ ਦੇ ਨਾਲ ਹੋਈ ਗੱਲਬਾਤ ਤੇ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਮੀਡੀਆ ਨੂੰ ਜਾਣਕਾਰੀ ਹੋ ਸਕੇ। ਹੈਰਾਨੀ ਦੀ ਗੱਲ ਇਹ ਹੈ ਕਿ ਜਦ ਮੀਡੀਆ ਦੇ ਵੱਲੋਂ ਚੇਅਰਮੈਨ ਡਾਕਟਰ ਮਲਕੀਤ ਸਿੰਘ ਨੂੰ ਕੋਈ ਸਵਾਲ ਕੀਤਾ ਜਾਂਦਾ ਤਾਂ ਪਹਿਲਾਂ ਬਰਿੰਦਰ ਸਿੰਘ, ਜ਼ਿਲ੍ਹਾ ਸਮਾਜਿਕ ਨਿਆਂ ਤੇ ਅਧਿਕਾਰਤਾ ਅਫਸਰ, ਉਹਨਾਂ ਨੂੰ ਜਵਾਬ ਦੱਸਦੇ ਤੇ ਚੇਅਰਮੈਨ ਸਾਹਿਬ ਹੂਬਹੂ ਉਹੀ ਜਵਾਬ ਮੀਡੀਆ ਨੂੰ ਦਿੰਦੇ। ਇਸੇ ਤਰ੍ਹਾਂ ਇੱਕ ਵਾਰ ਨਹੀਂ, ਕਈ ਵਾਰ ਹੋਇਆ। ਹੋਰ ਵੀ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਚੇਅਰਮੈਨ ਡਾਕਟਰ ਮਲਕੀਤ ਸਿੰਘ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸਨ ਤਾਂ ਜ਼ਿਲ੍ਹਾ ਭਲਾਈ ਅਫਸਰ ਬਰਿੰਦਰ ਸਿੰਘ ਲਗਾਤਾਰ ਪ੍ਰੈਸ ਕਾਨਫਰੰਸ ਦੌਰਾਨ ਹੀ ਫੋਨ ਤੇ ਗੱਲਬਾਤ ਕਰਦੇ ਰਹੇ। ਤੇ ਪੰਜਾਬ ਸਰਕਾਰ ਨੂੰ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦੇਣੇ ਚਾਹੀਦੇ ਨੇ ਕਿ ਜਦੋਂ ਕੋਈ ਵੀ ਚੇਅਰਮੈਨ ਜਾਂ ਉੱਚ ਅਧਿਕਾਰੀ ਜ਼ਿਲ੍ਹੇ ਦੇ ਵਿੱਚ ਪਹੁੰਚੇ ਤਾਂ ਉਹਨਾਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ। ਜੇ ਕਿਸੇ ਚੇਅਰਮੈਨ ਜਾਂ ਹੋਰ ਅਧਿਕਾਰੀ ਨੂੰ ਕੋਈ ਜਾਣਕਾਰੀ ਦੇਣੀ ਹੁੰਦੀ ਹੈ, ਮੀਟਿੰਗ ਕਰਕੇ ਦਿੱਤੀ ਜਾਵੇ, ਨਾ ਕਿ ਮੀਡੀਆ ਦੇ ਸਾਹਮਣੇ ਵਾਰ-ਵਾਰ ਦੱਸਿਆ ਜਾਵੇ।
ਸੁਧਾਰ ਕਰ ਰਹੇ ਹਾਂ, ਸੁਧਾਰ ਕਰ ਰਹੇ ਹਾਂ।
ਹੌਲੀ ਹੌਲੀ ਕਰਕੇ ਸੁਧਾਰ ਕਰ ਰਹੇ ਹਾਂ ਕਿਉਂਕਿ
ਆਪਣਾ ਸੰਬੰਧ ਹੀ ਨਹੀਂ।
ਇਹਦਾ ਜੀ ਦੇਖੋ, ਮੇਰੇ ਨਾਲ ਕੋਈ ਸੰਬੰਧ ਨਹੀਂ।
ਅਧਿਕਾਰੀਆਂ ਨੂੰ ਗਾਈਡਲਾਈਨ ਗਾਈਡਲਾਈਨ ਦੇ ਵਿੱਚ ਕਰ
ਸਾਰੇ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਤੋਂ ਗਾਈਡਲਾਈਨ ਲੈ ਕੇ
ਸਟੇਟ ਲੈਵਲ।
ਦੇਖੋ, ਸਟੇਟ ਲੈਵਲ ਤੇ ਅ, ਅੱਜ ਕੋਈ ਵੀ ਬੰਦਾ ਅਣਜਾਣ ਨਹੀਂ ਹੈ ਸਾਡੇ।
ਹਾਂ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਇੱਥੇ ਪਹੁੰਚੇ ਸਾਰੇ ਮੀਡੀਆ ਕਰਮੀ, ਇਲੈਕਟ੍ਰੋਨਿਕ ਇਲੈਕਟ੍ਰੋਨਿਕਸ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ, ਵੈਬ ਮੀਡੀਆ ਤੋਂ, ਜਿੰਨੇ ਵੀ ਸਾਥੀ ਤੁਸੀਂ ਆਏ ਹੋ, ਸੋਸ਼ਲ ਮੀਡੀਆ ਵਾਲੇ ਸਾਰੇ ਹੀ, ਤੁਹਾਡਾ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ। ਅ, ਅੱਜ ਦੀ ਇਹ ਮੀਟਿੰਗ ਜਿਹੜੀ ਹੈ ਜੀ, ਖਾਸ ਕਰਕੇ ਪਛੜੀਆਂ ਸ਼੍ਰੇਣੀਆਂ ਨਾਲ ਸੰਬੰਧਿਤ ਅ, ਸਾਡੇ ਜਿੰਨੇ ਵੀ ਅਫੀਸਰ ਸਾਹਿਬਾਨ ਨੇ, ਜਿੰਨੇ ਡਿਪਾਰਟਮੈਂਟ ਨੇ, ਉਹਨਾਂ ਨਾਲ ਇਹ ਮੀਟਿੰਗ ਹੈ ਕਿ ਅ, ਜਿਹੜੀਆਂ ਸਕੀਮਾਂ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਪਛੜੀਆਂ ਸ਼੍ਰੇਣੀਆਂ ਲਈ ਆਉਂਦੀਆਂ, ਉਹ ਕਿੰਨੀਆਂ ਕੁ ਲਾਗੂ ਹੋਈਆਂ, ਕਿੰਨੇ ਕੁ ਲੋਕ ਉਹਨਾਂ ਦਾ ਫਾਇਦਾ ਉਠਾ ਰਹੇ ਹੈ ਤੇ ਅੱਗੇ ਆਉਣ ਵਾਲੇ ਸਮੇਂ 'ਚ ਉਹ ਉਹ ਭਵਿੱਖ 'ਚ ਕੀ ਹੋਣਾ, ਉਹਦੇ ਸੰਬੰਧ ਵਿੱਚ ਅੱਜ ਵਾਲੀ ਮੀਟਿੰਗ ਹੈ।
ਕਈ ਵਾਰੀ ਲੋਕਾਂ ਦੀ ਸ਼ਿਕਾਇਤ ਆਉਂਦੀ ਹੈਗੀ ਕਿ ਜਿਹੜੇ ਲੋੜਵੰਦ ਹੈ, ਉਹਨਾਂ ਨੂੰ ਉਹਦਾ ਲਾਹਾ ਨਹੀਂ ਹੁੰਦਾ ਗਾ, ਪਰ ਉਹ ਜਿਹੜੇ ਧਨਾਢ ਲੋਕ ਹੁੰਦੇ ਹੈਗੇ, ਭਾਵੇਂ ਐਸ ਸੀ ਤੋਂ, ਉਹ ਉਹਦਾ ਫਾਇਦਾ ਲੈ ਜਾਂਦੇ।
ਇਹ ਸਭ ਕਿਸ ਤਰ੍ਹਾਂ ਸਕੀਮਾਂ ਆ ਰਹੀਆਂ ਤੇ ਕਿਸ ਤਰ੍ਹਾਂ ਦੀ
ਜੀ ਅ, ਦੇਖੋ, ਇਹ ਸ਼ਿਕਾਇਤਾਂ ਤਾਂ ਹੈ, ਬਟ ਇਹਨਾਂ ਦੇ ਨਿਪਟਾਰੇ ਲਈ ਜਾਂ ਇਹਨਾਂ ਨੂੰ ਸੋ ਇਹਦੇ ਚ ਸੋਧ ਕਰਨ ਲਈ ਇਹ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਖਾਸ ਕਰਕੇ ਸ਼ਾਇਦ ਅ, ਪਹਿਲੀ ਵਾਰ ਹੈ ਕਿ ਅ, ਜਿਹੜਾ ਪੱਛੜੀਆਂ ਸ਼੍ਰੇਣੀਆਂ ਤੋਂ ਕਮਿਸ਼ਨ ਹੈ, ਉਹ ਡਿਸਟ੍ਰਿਕਟ ਵਾਈਜ਼ ਜਾ ਕੇ ਮੀਟਿੰਗਾਂ ਅਸੀਂ ਕਰ ਰਹੇ ਹਾਂ ਤੇ ਸਾਰੇ ਜਿੰਨੇ ਵੀ ਡਿਪਾਰਟਮੈਂਟ ਹੈ, ਉਹਨਾਂ ਤੋਂ ਅਲੱਗ-ਅਲੱਗ ਤਰੀਕੇ ਨਾਲ ਪੁੱਛਿਆ ਜਾ ਰਿਹਾ ਕਿ ਕਿੰਨੇ ਲੋਕ ਫਾਇਦਾ ਲੈ ਰਹੇ ਹੈ ਤੇ ਅਸੀਂ ਅ, ਉੱਥੋਂ ਲੈਟਰ ਕੱਢ ਕੇ ਵੀ ਕੁਝ ਮੰਗਾ ਰਹੇ ਹਾਂ ਕਿ ਉਹਨਾਂ ਵਿੱਚੋਂ ਦੇਖਿਆ ਜਾ ਸਕੇ ਕਿ ਕਿੰਨੇ ਲੋੜਵੰਦ ਹੈ ਜਾਂ ਕਿੰਨੇ ਨਜਾਇਜ਼ ਜਿਹੜਾ ਉਹਦਾ ਫਾਇਦਾ ਉਠਾ ਰਹੇ। ਉਹ ਸਾਰਾ ਸੀ।
ਇਹ ਸਭ
ਕੋਈ ਇਸ ਸਕੀਮਾਂ ਦਾ ਜਿਹੜੀਆਂ ਨਵੀਆਂ ਚੱਲਦੀਆਂ ਦਾ ਲਾਭ ਹੋਵੇ।
ਅ, ਦੇਖੋ ਜੀ,
ਪੰਦਰਾਂ ਮਿੰਟ ਪਹੁੰਚ ਜਾਓ।
ਹਾਲਾਂ ਪੂਰਾ ਕਲੀਅਰ ਨਹੀਂ, ਮੈਂ ਪੂਰਾ ਡਾਟਾ ਇਕੱਠਾ ਕਰ ਰਿਹਾ। ਪਛੜੀਆਂ ਸ਼੍ਰੇਣੀਆਂ ਵਾਸਤੇ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਉਹ ਆਉਂਦੀਆਂ, ਜਿਹਦੇ ਵਿੱਚ ਅ, ਕਈ ਤਰ੍ਹਾਂ ਦੇ ਲੋਨ ਆਉਂਦੇ ਆ, ਉਹਨਾਂ 'ਚ ਸਬਸਿਡੀਆਂ ਆਉਂਦੀਆਂ। ਇਸ ਤੋਂ ਇਲਾਵਾ ਸ਼ਗਨ ਸਕੀਮਾਂ, ਅ, ਜਿਹੜੀਆਂ ਪੈਨਸ਼ਨ ਸਕੀਮਾਂ, ਬਹੁਤ ਸਾਰੀਆਂ ਸਕੀਮਾਂ ਹੈ, ਪਰ ਉਹ ਪੂਰੀ ਤਰ੍ਹਾਂ ਡਾਟਾ ਕਲੈਕਟ ਨਹੀਂ ਹੈ ਕਿਉਂਕਿ ਬਹੁਤ ਜਲਦੀ ਮੈਨੂੰ ਇੱਥੇ ਅਪੁਆਇੰਟ ਕੀਤਾ ਗਿਆ। ਉਹਦਾ ਅਸੀਂ ਵੇਰਵੇ ਇਕੱਠੇ ਕਰ ਰਹੇ ਹਾਂ ਤੇ ਮੇਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸਕੀਮਾਂ ਜਿਹੜੀਆਂ ਉਹ ਲੋਕਾਂ ਤੱਕ, ਜਿਹੜੇ ਪਛੜੇ ਲੋਕ ਹੈ, ਉਹਨਾਂ ਤੱਕ ਪਹੁੰਚਾਈਆਂ ਜਾਣ।
ਜਿਹੜੇ ਚੇਅਰਮੈਨ ਦੇ ਆਫਿਸ ਨੇ ਜਾਂ ਸੀਨੀਅਰ, ਉਹ ਚੰਡੀਗੜ੍ਹ 'ਚ ਨੇ। ਜਿਹੜੇ ਡਿਸਟ੍ਰਿਕਟ ਆਫਿਸ ਨੇ, ਉਹ ਪ੍ਰੋਪਰ ਕੰਮ ਨਹੀਂ ਕਰਨ ਪਾ ਰਹੇ। ਕਾਰਨ ਕੀ ਹੈ? ਅਹ ਜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਮਾਮਲੇ 'ਚ ਲਗਾਤਾਰ ਇਹ ਲੋਕਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਸਮੱਸਿਆਵਾਂ ਆ ਰਹੀਆਂ। ਕਾਲਜ ਉਹਨਾਂ ਤੋਂ ਫੀਸਾਂ ਲੈ ਲੈਂਦੇ ਆ, ਉਹ ਕਹਿੰਦੇ ਵੀ ਸਰਕਾਰ ਨਹੀਂ ਭੇਜਦੀ, ਟੈਕਨੀਕਲ ਪ੍ਰੋਬਲਮ ਕਰਕੇ ਇਹ ਹੱਲ ਹੀ ਨਹੀਂ ਹੋ ਪਾ ਰਿਹਾ। ਡਿਸਟ੍ਰਿਕਟ 'ਚ ਕਿਉਂ ਨਹੀਂ ਆਫਿਸ ਇਸ ਤਰ੍ਹਾਂ ਦੇ ਬਣਾਏ ਜਾਂਦੇ, ਜਾਂ ਜਿਹੜੇ ਬਣੇ ਉਹ ਕਿਉਂ ਨਹੀਂ ਕੰਮ ਕਰ ਰਹੇ?
ਸੁਧਾਰ ਕਰ ਰਹੇ ਹਾਂ, ਸੁਧਾਰ ਕਰ ਰਹੇ ਹਾਂ।
ਦੇਖੋ, ਅ, ਇਹ ਤੁਹਾਡੀ ਸ਼ਿਕਾਇਤ ਵੀ ਜਿਹੜੀ ਇਹ ਲੋਕਾਂ ਦੀ ਸ਼ਿਕਾਇਤ ਹੈ, ਪਿਛਲੀ ਵਾਰ ਵੀ ਮੈਂ ਜਦੋਂ ਮੀਟਿੰਗ ਕਰ ਰਿਹਾ ਸੀ ਫਰੀਦਕੋਟ, ਉੱਥੇ ਵੀ ਇਹ ਸ਼ਿਕਾਇਤ ਸੀਗੀ ਤੇ ਉਹਦੇ ਬਾਰੇ ਮੈਂ ਪੂਰੀ ਜਾਣਕਾਰੀ ਤੇ ਉੱਥੋਂ ਵੇਰਵੇ ਇਕੱਤਰ ਕੀਤੇ। ਇਹਦੇ ਵਿੱਚ ਹੌਲੀ ਹੌਲੀ ਕਰਕੇ ਸੁਧਾਰ ਕਰ ਰਹੇ ਹਾਂ ਕਿਉਂਕਿ ਪਿੱਛੇ ਮੈਂ ਦੇਖਿਆ ਕਿ ਅਮ, ਪਿਛਲੀਆਂ ਸਰਕਾਰਾਂ 'ਚ ਕਦੇ ਇੱਦਾਂ ਦਾ ਤਾਲਮੇਲ ਬਣਿਆ ਹੀ ਨਹੀਂ, ਕਦੇ ਕਿਸੇ ਚੇਅਰਮੈਨ ਨੇ ਨੀਚੇ ਆ ਕੇ ਪੁੱਛਿਆ ਹੀ ਨਹੀਂ, ਨਾ ਹੀ ਕੋਈ ਬਹੁਤੀਆਂ ਮੀਟਿੰਗਾਂ ਬੁਲਾਈਆਂ ਗਈਆਂ ਤੇ ਉਹਨਾਂ ਵੇਲਿਆਂ 'ਚ ਘਪਲੇ ਵੀ ਬਹੁਤ ਵੱਡੇ ਵੱਡੇ ਹੋਏ ਹੈ। ਪਰ ਅੱਜ ਉੱਦਾਂ ਦੀ ਕੋਈ ਗੱਲ ਨਹੀਂ ਹੈ। ਇਹਦੇ ਵਿੱਚ ਜਿਹੜਾ ਕੋਈ ਗੈਪ ਹੈ, ਉਹਨੂੰ ਠੀਕ ਕਰਨ ਲਈ ਅਸੀਂ ਸੁਧਾਰ ਕਰ ਰਹੇ ਹਾਂ। ਉਹਦੇ ਕਰਕੇ ਹੀ ਅਸੀਂ ਜਗ੍ਹਾ ਜਗ੍ਹਾ ਜਾ ਕੇ ਮੀਟਿੰਗਾਂ ਕਰ ਰਹੇ ਹਾਂ।
ਇਹ ਦੱਸੋ ਕਿ ਜੇ ਕਾਲਜ ਨੂੰ, ਸਕੂਲ ਨੂੰ ਫੰਡ ਰਿਲੀਜ਼ ਨਹੀਂ ਕਰਦੀ ਸਰਕਾਰ ਸਕਾਲਰਸ਼ਿਪ ਦਾ, ਕੀ ਕਾਲਜ ਵਿਦਿਆਰਥੀ ਤੋਂ ਪੈਸੇ ਲਏਗਾ ਜਾਂ ਨਹੀਂ ਲਏਗਾ?
ਦੇਖੋ, ਜੇ ਦੋ ਚੀਜ਼ਾਂ ਹੈ। ਇੱਕ ਤਾਂ ਇਹ ਹੈ ਕਿ ਇਹਦੇ 'ਚ ਅਲੱਗ-ਅਲੱਗ ਹੈ, ਕੁਛ ਜਿਹੜੇ ਕਾਲਜਸ ਹੈ ਉਹ ਬੱਚਿਆਂ ਤੋਂ ਫੀਸਾਂ ਲੈ ਲੈਂਦੇ ਆ, ਬਾਅਦ ਵਿੱਚ ਜਿਹੜੇ ਉੱਪਰੋਂ ਫੰਡ ਆਉਂਦੇ ਉਹ ਬੱਚਿਆਂ ਦੇ ਉਹਦੇ 'ਚ ਅਕਾਊਂਟ 'ਚ ਚਲੇ ਜਾਂਦੇ ਆ। ਕੁਛ ਤਾਂ ਇੱਦਾਂ ਦਾ ਹੈ, ਕੁਛ ਜਿਹੜੇ ਹੈਗੇ ਉਹ ਡਾਇਰੈਕਟ ਸਰਕਾਰ ਨਾਲ ਹੁੰਦੇ ਆ। ਜੇ ਸਰਕਾਰ ਜੇ ਉਹ ਬੱਚੇ ਨੂੰ ਇਹ ਕਹਿ ਕੇ ਉਹਨਾਂ ਦੀ ਐਡਮਿਸ਼ਨ ਕਰਦੇ ਕਿ ਤੁਹਾਡੀ ਸਕਾਲਰਸ਼ਿਪ ਭਰਾਂਗੇ ਤੇ ਤੁਹਾਨੂੰ ਸਾਰਾ ਪੈਸਾ ਜਿਹੜਾ ਉਹ ਸਰਕਾਰ ਸਾਨੂੰ ਦੇਊਗੀ, ਫਿਰ ਉਹਨਾਂ ਦਾ ਕੋਈ ਅਧਿਕਾਰ ਨਹੀਂ ਹੈ ਕਿ ਉਹ ਬੱਚਿਆਂ ਤੋਂ ਫੀਸ ਲੈਣ।
ਇਸ ਤਰ੍ਹਾਂ ਜਿਹੜੀ ਮਨਰੇਗਾ ਸਕੀਮ ਹੈ, ਇਹਦੇ 'ਚ ਵੀ ਕਈ ਘਪਲੇ ਸਾਹਮਣੇ ਆਏ, ਖਬਰਾਂ ਵੀ ਲੱਗੀਆਂ ਵੀ ਜਿਹੜੇ ਕੋਈ ਉੱਚ ਅਹੁਦੇ ਵਾਲੇ ਹੈਗੇ ਜਾਂ ਕੋਈ
ਜੀ,
ਆਪਣਾ ਸੰਬੰਧ ਹੀ ਨਹੀਂ,
ਸਰਕਾਰ 'ਚ ਆਪਣੀ ਛਵੀ ਰੱਖਦੇ ਆ, ਉਹ ਆਪਦੇ ਬੰਦੇ ਪਾ ਦਿੰਦੇ ਹੈਗੇ, ਭਾਵੇਂ ਉਹ ਜਾਣ ਨਾ ਜਾਣ, ਫਿਰ ਵੀ ਹਾਜ਼ਰੀ ਪੈ ਜਾਂਦੀ ਹੈ, ਤੇ ਜਿਹੜੇ ਕੰਮ ਕਰਦੇ ਉਹਨਾਂ ਦੀ ਕਈ ਵਾਰੀ ਹਾਜ਼ਰੀ ਨਹੀਂ।
ਆਪਣਾ ਕੋਈ ਸੰਬੰਧ
ਇਹਦਾ ਜੀ ਦੇਖੋ, ਮੇਰੇ ਨਾਲ ਕੋਈ ਸੰਬੰਧ ਨਹੀਂ ਹੈ ਮਨਰੇਗਾ ਵਾਲਿਆਂ ਦਾ, ਇਸ ਕਰਕੇ ਮੈਂ ਇਹਦਾ ਕੋਈ ਬਹੁਤਾ ਅ, ਸਹੀ ਤਰੀਕੇ ਜਵਾਬ ਨਹੀਂ ਦੇ ਪਾਊਂਗਾ, ਪਰ ਇਹਦਾ ਅ, ਸੰਬੰਧਿਤ ਜੋ ਅਦਾਰਾ ਉਹ ਕਰੂਗਾ ਇਹਦਾ।
ਸਰਕਾਰੀ
ਕਮਿਸ਼ਨਰ ਕੋਲੇ ਜਿਹੜੀਆਂ ਪਿਛਲੇ ਸਮੇਂ ਵੀ ਗੱਲਾਂ ਚਰਚਾਵਾਂ ਚੱਲਦੀਆਂ ਵੀ ਕਮਿਸ਼ਨ ਕੋਲੇ ਸਿਰਫ ਪੱਤਰ ਕੱਢਣ ਦੀ ਪਾਵਰ ਆ, ਹੋਰ ਉਹ ਕੁਛ ਨਹੀਂ ਕਰਦਾ। ਬਹੁਤ ਸਾਰੇ ਕੇਸਾਂ ਵਿੱਚ ਸਾਹਮਣੇ ਆਇਆ, ਅਧਿਕਾਰੀ ਉਹਦੀ ਪ੍ਰੋਪਰ ਸੁਣਵਾਈ ਨਹੀਂ ਕਰਦਾ।
ਦੇਖੋ, ਅ, ਇੱਥੇ ਵੀ ਮੈਂ ਕਲੀਅਰ ਕਰ ਦੇਣਾ ਚਾਹਣਾ ਕਿ ਅ, ਜ਼ਰੂਰੀ ਨਹੀਂ ਹੈ ਜਿਹੜਾ ਕਮਿਸ਼ਨ ਹੈ ਉਹ ਮਤਲਬ ਉਹਦੇ 'ਚ ਕੰਮ ਕਰਨ ਦੀ ਸਮਰੱਥਾ ਕਿੰਨੀ ਹੈ, ਉਹ ਕੈਪੇਬਲ ਹੈ ਕਿ ਨਹੀਂ ਹੈ। ਇੱਕ ਤਾਂ ਸਿਰਫ ਹੈ ਕਿ ਲੈਟਰ ਕੱਢ ਦੇਣਾ, ਉਸ ਤੋਂ ਬਾਅਦ ਅਸੀਂ ਪੁੱਛਦੇ ਨਹੀਂ। ਮੈਂ ਤਾਂ ਅ, ਹਰ ਮਤਲਬ ਹਰ ਵਾਰ ਜਿਹੜਾ ਉਹ ਉਹਨੂੰ ਦੁਬਾਰਾ ਰਿਮਾਈਂਡਰ ਪਾ ਕੇ ਉਹਨਾਂ ਨੂੰ ਪੁੱਛਦਾ। ਮੈਂ ਅਫਸਰ ਵੀ ਬੁਲਾਏ ਕਈ ਵਾਰ, ਕੱਲ੍ਹ ਵੀ ਸਾਡੇ ਉੱਥੇ ਹਾਇਰਿੰਗ ਸੀਗੇ, ਤੇ ਅਸੀਂ ਤਾਂ ਵਾਰ-ਵਾਰ ਪੁੱਛ ਰਹੇ ਹਾਂ ਕਿ ਤੁਸੀਂ ਇਹ ਕੰਮ ਕਿਉਂ ਨਹੀਂ ਕਰਦੇ, ਤੇ ਬਕਾਇਦਾ ਅਗਰ ਜੇ ਉਹ ਨਹੀਂ ਕਰਦੇ ਤੇ ਉਹਦੀ ਜਿਹੜੀ ਹੈ ਰਿਪੋਰਟ ਬਣਾ ਕੇ ਸਰਕਾਰ ਨੂੰ ਭੇਜ ਦਿਓ।
ਸਿਰਫ ਉਹ ਰਿਪੋਰਟਾਂ ਰਹਿ ਜਾਂਦੀਆਂ ਨੇ, ਪਰ ਉਹਨਾਂ ਤੇ ਕਾਰਵਾਈ ਅੱਜ ਤੱਕ ਇੰਨੀ ਖਾਸ ਦੇਖੀ ਨਹੀਂ ਵੀ ਹੁੰਦੀ।
ਦੇਖੋ, ਜੋ ਕੰਮ ਕਮਿਸ਼ਨ ਦਾ ਹੈ ਉਹ ਕੰਮ ਕੰਮ ਕਮਿਸ਼ਨ ਕਰਦਾ ਹੈ, ਜੋ ਉਸ ਤੋਂ ਉੱਪਰ ਦਾ ਕੰਮ ਹੈ ਉਹ ਸਰਕਾਰ ਨੇ ਕਰਨਾ ਜਾਂ ਉਸ ਨਾਲ ਸੰਬੰਧਿਤ ਉਹਦੇ ਜਿਹੜੇ ਮਹਿਕਮੇ ਨੇ ਉਹ ਕਰਨਾ। ਜੋ ਮੇਰੇ ਵੱਲੋਂ ਜੋ ਕੰਮ ਹੋਊਗਾ ਉਹ ਤਸੱਲੀ ਬਖਸ਼ ਹੋਊਗਾ।
ਤੁਸੀਂ ਅੱਜ ਆਏ ਹੋ, ਕੋਈ ਵਿਸ਼ੇਸ਼ ਤੌਰ ਤੇ ਕੋਈ ਉਪਰਾਲਾ ਜਾਂ ਸਰਕਾਰ ਦੀ ਕੋਈ ਨਵੀਂ ਸਕੀਮ ਸ਼ੁਰੂ ਕੀਤੀ ਗਈ ਹੈ ਜਿਸ ਨੂੰ ਲੈ ਕੇ ਕੋਈ ਐਲਾਨ ਕਰ ਸਕਦਾ ਜਾਂ
ਅਧਿਕਾਰੀਆਂ ਨੂੰ ਗਾਈਡਲਾਈਨ ਦੇ ਗਾਈਡਲਾਈਨ ਦੇ ਸਟੇਟ
ਦੇਖੋ, ਅਹ ਜਿਹੜੀਆਂ ਪਹਿਲੇ ਸਕੀਮਾਂ ਚੱਲ ਰਹੀਆਂ ਨੇ ਉਹ ਕਿੰਨੇ ਸਹੀ ਤਰੀਕੇ ਨਾਲ ਚੱਲ ਰਹੀਆਂ ਨੇ, ਨਹੀਂ ਚੱਲ ਰਹੀਆਂ, ਕੀ ਹੈ ਪ੍ਰੋਪਰ, ਉਹ ਸਾਰੇ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਤੋਂ ਗਾਈਡਲਾਈਨ ਲੈ ਕੇ ਤੇ ਉਹ ਸਰਕਾਰ ਨੂੰ ਭੇਜੀਆਂ ਜਾਣਗੀਆਂ। ਇਸ ਤੋਂ ਬਾਅਦ ਵੀ ਸਰ ਕੁਛ ਅਧਿਕਾਰੀ ਜਿਹੜੇ ਹੈ, ਜਿਹੜੇ ਬਹੁਤ ਅੱਛੇ ਅਫੀਸਰ ਹੈ, ਉਹ ਕੁਛ ਗਾਈਡਲਾਈਨਾਂ ਦੇ ਰਹੇ ਹੈ ਕਿ ਆਹ ਕੁਛ ਹੋਣਾ ਚਾਹੀਦਾ ਹੈ, ਇਸ ਤਰੀਕੇ ਨਾਲ ਇਹ ਹੋਰ ਵਧੀਆ ਤਰੀਕੇ ਨਾਲ ਚੱਲ ਸਕਦਾ ਹੈ, ਉਹ ਅਸੀਂ ਸਾਰਾ ਕਰ ਰਹੇ ਹਾਂ। ਬਹੁਤ ਜਲਦੀ ਜਿਹੜਾ ਪੂਰੀ ਗੱਡੀ ਲੀਹ ਤੇ ਲੈ ਕੇ ਆਵਾਂਗੇ।
ਹੈਲਪਲਾਈਨ ਨੰਬਰ ਜਾਰੀ ਕੀਤਾ ਜਾ ਸਕਦਾ ਜਾਂ ਜਾਏਗਾ ਜੇ ਜ਼ਿਲ੍ਹੇ ਦਾ ਅਧਿਕਾਰੀ ਹੈ, ਕਿਉਂਕਿ ਤੁਸੀਂ ਤਾਂ ਇੱਥੇ ਹੁੰਦੇ ਨਹੀਂ ਹੋ, ਜ਼ਿਲ੍ਹੇ ਦੇ ਅਧਿਕਾਰੀ ਠੀਕ ਆ, ਮੰਨ ਲਓ ਉਹ ਉਹਨਾਂ ਨੂੰ ਸਹੀ ਤਰ੍ਹਾਂ ਜਾਣਕਾਰੀ ਨਹੀਂ
ਜੀ।
ਉਹ ਸਟੇਟ ਲੈਵਲ ਤੇ ਬਣਾਇਆ,
ਦਿੰਦੇ ਜਾਂ ਗੁੰਮਰਾਹ ਕਰਦੇ ਆ ਜਾਂ ਪ੍ਰੋਪਰ ਕੋਈ ਇਨਸਾਫ ਨਹੀਂ ਮਿਲਦਾ, ਫਿਰ ਤੁਹਾਡੇ ਤੱਕ ਅਪਰੋਚ ਕਿਵੇਂ ਕਰਨਾ ਜਾਂ ਕੋਈ ਹੈਲਪਲਾਈਨ?
ਸਟੇਟ
ਲਾਭਪਾਤਰੀਆਂ ਤੋਂ ਨੁਕਸਾਨ ਹੁੰਦਾ, ਐਸਸੀ ਚ ਲੇਟ ਹੁੰਦਾ ਰਹਿੰਦਾ ਕੰਮ।
ਸਟੇਟ ਉਹ ਸਟੇਟ ਲੈਵਲ ਬਣਾਇਆ।
ਦੇਖੋ, ਸਟੇਟ ਲੈਵਲ ਤੇ ਅ, ਅੱਜ ਕੋਈ ਵੀ ਬੰਦਾ ਅਣਜਾਣ ਨਹੀਂ ਹੈ। ਸਾਡੇ ਕੋਲ ਡੇਲੀ ਲਗਭਗ ਦਸ, ਪੰਦਰਾਂ, ਵੀਹ ਕੇਸ ਇੱਦਾਂ ਦੇ ਆਉਂਦੇ ਆ ਜਿਹੜੇ ਕਿਸੇ ਅ, ਅਫਸਰ ਦੇ ਕੋਈ ਅ, ਸ਼ਿਕਾਇਤ ਹੈ ਜਾਂ ਕੋਈ ਹੋਰ ਸ਼ਿਕਾਇਤਾਂ ਲੈ ਕੇ ਵੀ ਆਉਂਦੇ ਆ, ਤੇ ਉਹਨਾਂ ਦਾ ਨਿਪਟਾਰਾ ਜਿਹੜਾ ਅਸੀਂ ਕਰਦੇ ਹਾਂ। ਨਾਲ ਦੀ ਨਾਲ ਜੇ ਕੋਈ ਅਫਸਰ ਉਹਦੇ 'ਚ ਕਿਸੇ 'ਚ ਪ੍ਰੋਬਲਮ ਹੈ ਜਾਂ ਕਿਤੇ ਕੋਈ ਗਲਤੀ ਹੋਈ ਹੈ ਤੇ ਉਹਦੇ ਉਹਦੇ ਲਈ ਵੀ ਅਸੀਂ ਕਾਰਵਾਈ ਦੀ ਮਤਲਬ ਲਿਖ ਕੇ ਭੇਜਦੇ ਹਾਂ।
ਸਰ, ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਜਾਏ, ਜਿਵੇਂ ਨਸ਼ੇ ਵਾਸਤੇ ਸਪੈਸ਼ਲ ਨੰਬਰ ਹੈ, ਤੁਹਾਡਾ ਮਤਲਬ ਪਤਾ ਵੀ, ਨਾਮ ਵੀ ਗੁਪਤ ਰੱਖਿਆ ਜਾਂਦਾ।
ਤੇ ਹੂੰ ਜੀ ਜੀ ਜੀ
ਕਿਸੇ ਦੀ ਕੋਈ ਸ਼ਿਕਾਇਤ ਹੈ, ਕੋਈ ਜਾਣਕਾਰੀ ਹਾਸਲ ਕਰਨਾ, ਕੋਈ ਹੈਲਪਲਾਈਨ ਨੰਬਰ ਜਿਵੇਂ ਤੁਸੀਂ ਜਾਰੀ ਕਰ ਸਕਦੇ ਹੋ?
ਹਾਂਜੀ, ਹਾਂ, ਬਿਲਕੁਲ ਜਲਦੀ ਜਾਰੀ ਕਰਾਂਗਾ ਮੈਂ ਇਸ ਇਹਦੇ ਲਈ ਸਰਕਾਰ ਨਾਲ ਗੱਲ ਕਰਕੇ ਬਹੁਤ ਜਲਦੀ ਹੈਲਪਲਾਈਨ ਨੰਬਰ ਜਾਰੀ ਕਰਾਂਗੇ ਤਾਂ ਜੋ ਲੋਕਾਂ ਨੂੰ ਇਹਦੀ ਵੀ ਸਹੂਲਤ ਮਿਲ ਸਕੇ।
ਬਸ ਤੁਹਾਨੂੰ ਕਿੰਨੇ ਕੁ ਸ਼ਿਕਾਇਤਾਂ ਜਾਂ ਸੁਝਾਅ ਮਿਲੇ?
ਮੀਟਿੰਗ ਇਸ ਤੋਂ ਬਾਅਦ ਹੈ ਜੀ, ਅ, ਦੋ ਚਾਰ ਸ਼ਿਕਾਇਤਾਂ ਆਈਆਂ ਮੀਟਿੰਗ ਵਿੱਚ, ਆ ਰਹੇ ਕਾਫੀ ਬੀਸੀ ਸ਼੍ਰੇਣੀ ਨਾਲ ਸੰਬੰਧਿਤ ਲੋਕ ਆ ਰਹੇ। ਜਿੰਨੀਆਂ ਵੀ ਸ਼ਿਕਾਇਤਾਂ ਹੋਣਗੀਆਂ, ਜੇ ਕੋਈ ਮੌਕੇ ਤੇ ਨਿਪਟਾਰਾ ਕਰਨ ਵਾਲਾ ਹੋਇਆ ਉੱਥੇ ਕਰਾਂਗੇ, ਜੇ ਕੋਈ ਦਫ਼ਤਰ ਤੋਂ ਕਾਰਵਾਈ ਕਰਨ ਵਾਲੀ ਹੋਈ ਉਹ ਕਰਾਂਗੇ।